ਅੰਨੰਤ ਕੀ ਖੈਰ ਚਾਹਣਾ ਹੈ ਜੀ ਆ ਜੀ ਅਸੀਂ ਮੈਂ ਔਰ ਐਸਪੀ ਸਿਟੀ ਤੇ ਨਾਲ ਸਾਡੇ ਐਸ.ਐਸ.ਓ ਕੋ ਦੁਆਲੀ ਜਿਹੜੇ ਸ਼ਹਿਰੀ ਏਰੀਆ ਚ ਵੱਖ-ਵੱਖ ਜਗ੍ਹਾ ਤੇ ਰਾਮਲੀਲਾ ਤੇ ਫੰਕਸ਼ਨ ਹੋ ਰਿਹਾ ਉੱਥੇ ਮੈਂ ਆਪਣੀ ਫੋਰਸ ਦੀ ਸਿਕਿਉਰਿਟੀ ਰਿਵਿਊ ਕਰਨ ਆਈ ਸੀਗੀ ਤੇ ਫੋਰਸ ਨਾਲ ਇੰਟਰੈਕਟ ਕਰਨ ਆਈ ਸੀ ਨਾਲ ਦੇ ਨਾਲ ਜਿੱਥੇ ਵੀ ਰਾਮਲੀਲਾ ਫੰਕਸ਼ਨਸ ਸਾਨੂੰ ਆਰਗੇਨਾਈਜ਼ਰ ਮਿਲ ਰਹੇ ਉਹਨਾਂ ਨਾਲ ਵੀ ਥੋੜੀ ਬਹੁਤ ਗੱਲਬਾਤ ਕਰ ਰਹੇ ਕਿ ਕੋਈ ਕੋਈ ਕਮੀ ਪੇਸ਼ੀ ਹੋਈ ਜਾਂ ਕੋਈ ਕਮਿਊਨੀਕੇਸ਼ਨ ਇਸ਼ੂ ਹੋਈ ਔਰ ਇਹਨਾਂ ਨੂੰ ਇਹ ਵੀ ਮੈਂ ਦੱਸਣਾ ਚਾਹਾਂਗੀ ਕਿ ਸਾਡੀ ਹੋਰ ਵੀ ਟੀਮ ਅਸੀਂ ਅਗਲੇ ਦਿਨਾਂ 'ਚ ਵਾਰ ਕਰਦਾਂਗੇ ਜਿਹੜੀ ਰਾਤ ਨੂੰ ਸਾਡੀ ਸੋਫਟਵੇਅਰ ਡਿਪਲॉयਮੈਂਟ ਅਡਕੁਏਟ ਹੋਏ ਔਰ ਅਸੀਂ ਇਨਸ਼ੋਰ ਕਰਾਂਗੇ ਕਿ ਬਟਿੰਡਾ ਜ਼ਿਲ੍ਹਾ 'ਚ ਜਿੰਨਾ ਵੀ ਤੇ ਸ਼ਹਿਰੇ ਰਿਲੇਟਿਡ ਜਾਂ ਰਾਮਲੀਲਾ ਦੇ ਜੋ ਵੀ ਫੰਕਸ਼ਨ ਜਿੱਥੇ ਵੀ ਮਨਾਏ ਜਾ ਰਹੇ ਉੱਤੇ ਸਾਰਾ ਸੁਖ ਸ਼ਾਂਤੀ ਨਾਲ ਪ੍ਰੋਗਰਾਮ ਹੋਏ ਔਰ ਇੱਥੇ ਦੇ ਰੈਜ਼ਿਡੈਂਟਸ ਔਰ ਬੱਚੇ ਆ ਕੇ ਇਸ ਤਰ੍ਹਾਂ ਦੇ ਪ੍ਰੋਗਰਾਮਸ ਨੂੰ ਦੇਖਣ ਔਰ ਆਪਣੀ ਜਿਹੜੀ ਸਾਡੇ ਕੰਟਰੀ ਦੇ ਰਿਚ ਕਲਚਰਲ ਹੈਰੀਟੇਜ ਹੈ ਹਿਸਟਰੀ ਹੈ ਉਹਨੂੰ ਪਤਾ ਲੱਗਿਆ ਉਹਨਾਂ ਨੂੰ ਕਈ ਵਾਰੀ ਸ਼ਰਾਰਤੀ ਅਨਸਰ ਆਂਦੇ ਪਿਛਲੇ ਦਿਨੀ ਵੀ ਘਟਨਾ ਵਾਪਰੀ ਸੀ ਉਸ ਨੂੰ ਲੈ ਕੇ ਕੋਈ ਸਰਪਤ ਉਹ ਜੀ ਘਟਨਾ ਜਦੋਂ ਵਾਪਰੀ ਸੀਗੀ ਅਸੀਂ ਇਮੀਡੀਏਟਲੀ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਉਹਨਾਂ ਉਹਨਾਂ ਉਸ ਘਟਨਾ ਤੇ ਐਫਆਈਆਰ ਲੌਂਚ ਕੀਤਾ ਸੀਗਾ ਤੇ ਜਿਹੜੇ ਵੀ ਸ਼ਰਾਰਤੀ ਅਨਸਰ ਸੀ ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਟੀਮਾਂ ਬਣਾ ਕੇ ਉਹਨਾਂ ਨੂੰ ਨੈਪ ਕਰ ਲਿਆ ਸੀ ਤੇ ਬੰਦੀ ਕਾਰਵਾਈ ਕੀਤੀ ਸੀਗੀ ਤੇ ਸਾਡੀ ਜਿਹੜੀ ਆਮ ਜਨਤਾ ਇਸ ਤਰ੍ਹਾਂ ਦੇ ਫੰਕਸ਼ਨਸ ਇੰਜੋਏ ਕਰਨਾ ਚਾਹੁੰਦੀ ਉਹ ਦੇ ਆ ਮੋਸਟ ਵੈਲਕਮ ਪਰ ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਲਈ ਸਾਡੀ ਡਾਇਰੈਕਸ਼ਨ ਬੜੀ ਕਲੀਅਰ ਹੈ ਸਾਡੀ ਫੋਰਸ ਲਈ ਕਿ देयर ਇਸ ਜ਼ੀਰੋ ਟੋਲਰੈਂਸ ਫੋਰ ਐਨੀ ਸ਼ਰਾਰਤੀ ਅੰਸਰ ਐਂਡ ਅਸੀਂ ਉਹਨਾਂ ਤੇ ਐਕਸ਼ਨ ਲਵਾਂਗੇ ਮੈਨੇਜਮੈਂਟ ਕਮੇਟੀਆਂ ਨੂੰ ਕਿਹਾ ਗਿਆ ਵੀ ਇਹ ਖੁਦ ਨੇ ਧਿਆਨ ਰੱਖਣਾ ਹੈ ਕੋਈ ਜੀ ਕਮੇਟੀਆਂ ਦੀ ਪਹਿਲੀ ਫਰਜ਼ ਹੁੰਦਾ ਹੈ ਕਿ ਜੇ ਉਹ ਕਮੇਟੀ ਬਣੀ ਹੈ ਇਸ ਕੰਮ ਲਈ ਤੇ ਪ੍ਰਾਈਮ ਰਿਸਪੌਂਸਿਬਿਲਟੀ ਉਹਨਾਂ ਦੀ ਹੁੰਦੀ ਹੈ ਬਟ ਮੇਨਟੇਨੈਂਸ ਆਫ ਲੌਨ ਆਰ ਨਾ ਡੈਫੀਨਿਟਲੀ ਸਰ ਦਾ ਪਰ ਅਸੀਂ ਰਲ ਮਿਲ ਕੇ ਹੀ ਇਦਾਂ ਦੇ ਇਵੈਂਟਸ ਕਰਾਉਂਦੇ ਹਾਂ ਗਾੜੀ ਜਿਸ ਤਰ੍ਹਾਂ ਰਾਵਿਲਾ ਕਈ ਜਗ੍ਹਾ ਤੇ ਹੋ ਰਹੀ ਹੈ 3 ਜਗ੍ਹਾ ਤੇ ਹੋ ਰਹੀ ਹੈ ਜੀ ਨਵਰਾਤਰੀ ਸ਼ੁਰੂ ਹੋ ਗਏ ਉਸਨ ਦੇਖਦੇ ਹੋਏ ਆਪਾਂ ਕਿੰਨੇ ਕੁ ਪੁਲਿਸ ਮਨਾਈ ਨੇ ਤਣਾਤ ਕੀਤੀ ਹੈ ਸਾਰੇ ਰਾਮ ਲੀਲਾ ਦੀ ਗੱਲ ਕਰੀਏ ਦੇਖੋ ਜੀ ਫਿਨਲ ਮੈਂ ਐਗਜ਼ੈਕਟ ਨੰਬਰ ਤਾਂ ਨਹੀਂ ਦੱਸ ਸਕਦੀ ਪਰ ਜਿੱਥੇ-ਜਿੱਥੇ ਸਾਡੇ ਧਿਆਨ ਜਾਂਦਾ ਹੈ ਕਿ ਰਾਮ ਲੀਲਾ ਦੇ ਫੰਕਸ਼ਨਸ ਜੇ ਪੂਰੇ ਜ਼ਿਲ੍ਹੇ ਚ ਹੋਤੇ ਅਸੀਂ ਕਨਸਰਨਡ ਸਬਡਿਵੀਜ਼ਨ ਆਫੀਸਰਸ اور ਐਸ ਐਚ ਓ ਨੂੰ ਹਦਾਇਤਾਂ ਦਿੰਦੀਆਂ ਕਿ ਡਿਪਲੋਇਮੈਂਟ ਕਰੋ ਔਰ ਜਿੰਨੇ ਸਾਨੂੰ ਜ਼ਿਆਦਾ ਲੱਗਦਾ ਹੈ ਅੱਜ ਅਸੀਂ ਹੋਰ ਫੋਰਸ ਐਡੀਸ਼ਨਲ ਵੀ ਤਣਾਤ ਕੀਤੀ ਹੈ ਜੀ